ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲਬਾਤ ਕਰਾਂਗੇ ਮੰਡੀਆਂ ਦੇ ਵਿੱਚ ਚੱਲ ਰਹੇ ਕਣਕ ਦੇ ਰੇਟ ਬਾਰੇ। ਕਣਕ ਦਾ ਰੇਟ ਜਿਹੜਾ ਮੰਡੀਆਂ ਦੇ ਵਿੱਚ ਕਿੱਥੇ ਕੁ ਤੱਕ ਚੱਲ ਰਿਹਾ, ਜਿਹੜੀ ਪ੍ਰਾਈਵੇਟ ਕਣਕ ਵਿਕ ਰਹੀ ਹੈ ਕਿੱਥੇ ਕੁ ਤੱਕ ਵਿਕ ਰਹੀ ਹੈ, ਜਿਹੜਾ ਆਮ ਐਮ ਐਸ ਪੀ 'ਤੇ ਜਿਹੜੀ ਕਣਕ ਵਿਕਦੀ ਆ ਉਹ ਇਸ ਇਸ ਵਾਰ ਜਿਹੜਾ ਰੇਟ ਨਿਕਲਿਆ ਜੀ ਉਹ ਚੌਵੀ ਸੌ ਪੱਚੀ ਰੁਪਏ, ਜਿਹੜਾ ਡੇਢ ਸੌ ਰੁਪਏ ਜਿਹੜਾ ਸਰਕਾਰ ਨੇ ਵਾਧਾ ਕੀਤਾ ਸੀ। ਅਤੇ ਜਿਹੜੀ ਹੁਣ ਕਣਕ ਪ੍ਰਾਈਵੇਟ ਵਿਕ ਰਹੀ ਆ ਉਸ ਸੰਬੰਧੀ ਆਪਾਂ ਗੱਲਬਾਤ ਕਰਾਂਗੇ, ਵੱਖ ਵੱਖ ਮੰਡੀਆਂ 'ਚ ਕੀ ਰੇਟ ਰਹਿੰਦੇ ਆ। ਅਤੇ ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਜ਼ਰੂਰ ਦੱਬ ਲਓ ਤਾਂ ਕਿ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਜੀ ਅੰਬਾਲਾ ਮੰਡੀ ਤੋਂ। ਅੰਬਾਲਾ ਮੰਡੀ 'ਚ ਜਿਹੜਾ ਕਣਕ ਦਾ ਰੇਟ ਰਿਹਾ ਇਕੱਤੀ ਸੌ ਪੰਜਾਹ ਰੁਪਏ, ਅੱਗੇ ਕੱਲ੍ਹ ਨਾਲੋਂ ਜਿਹੜਾ ਡੇਢ ਸੌ ਰੁਪਏ ਜਿਹੜਾ ਵਧਿਆ ਗਾ। ਅੱਗੇ ਰੋਹਤਕ ਮੰਡੀ ਦੀ ਗੱਲ ਕਰੀਏ, ਰੋਹਤਕ ਮੰਡੀ 'ਚ ਕਣਕ ਦਾ ਭਾਅ ਰਿਹਾ ਬੱਤੀ ਸੌ ਪੱਚੀ ਰੁਪਏ, ਪਝੱਤਰ ਰੁਪਏ ਜਿਹੜੀ ਤੇਜ਼ੀ ਦੇਖਣ ਨੂੰ ਮਿਲੀ ਹੈ। ਕਾਨਪੁਰ ਮੰਡੀ 'ਚ ਕਣਕ ਦੀ ਕੀਮਤ ਰਹੀ ਹੈ ਜੀ ਇਕੱਤੀ ਸੌ ਰੁਪਏ, ਪੰਜਾਹ ਰੁਪਏ ਮੰਦੀ ਦੇਖਣ ਨੂੰ ਮਿਲੀ ਹੈ। ਸ੍ਰੀ ਅੰਮ੍ਰਿਤਸਰ ਸਾਹਿਬ 'ਚ ਮੰਡੀ 'ਚ ਕਣਕ ਦਾ ਰੇਟ ਰਿਹਾ ਜੀ ਬੱਤੀ ਸੌ ਤੋਂ ਲੈ ਕੇ ਬੱਤੀ ਸੌ ਪੰਜਾਹ ਰੁਪਏ, ਜਿਹੜੀ ਤੇਜ਼ੀ ਸੌ ਰੁਪਏ ਦੇਖਣ ਨੂੰ ਮਿਲੀ ਹੈ। ਅੱਗੇ ਕਰਦੇ ਹਾਂ ਜੀ ਚੀਕਾ ਮੰਡੀ। ਚੀਕਾ ਮੰਡੀ 'ਚ ਕਣਕ ਦਾ ਰੇਟ ਰਿਹਾ ਜੀ ਇਕੱਤੀ ਸੌ ਪੰਜਾਹ ਰੁਪਏ। ਆਗਰਾ ਮੰਡੀ ਦੀ ਗੱਲ ਕਰੀਏ, ਆਗਰਾ ਮੰਡੀ 'ਚ ਕਣਕ ਦਾ ਰੇਟ ਰਿਹਾ ਜੀ ਇਕੱਤੀ ਸੌ ਪੱਚੀ ਰੁਪਏ। ਅੱਗੇ ਜੈਪੁਰ ਮੰਡੀ ਦੀ ਗੱਲ ਕਰੀਏ ਤਾਂ ਜੈਪੁਰ ਮੰਡੀ 'ਚ ਜਿਹੜਾ ਕਣਕ ਦੀ ਜਿਹੜਾ ਰੇਟ ਰਿਹਾ ਜੀ ਬੱਤੀ ਸੌ ਪੱਚੀ ਰੁਪਏ। ਉਦੈਪੁਰ ਮੰਡੀ 'ਚ ਕਣਕ ਦੀ ਕੀਮਤ ਰਹੀ ਹੈ ਜੀ ਬੱਤੀ ਸੌ ਪੰਜਾਹ ਰੁਪਏ ਅਤੇ ਗੰਗਾ ਨਗਰ 'ਚ ਕਣਕ ਦਾ ਰੇਟ ਲੱਗਿਆ ਜੀ ਬੱਤੀ ਸੌ ਦਸ ਰੁਪਏ। ਹਨ ਕੁਝ ਮੰਡੀਆਂ ਦੇ ਰੇਟ ਜਿਹੜੇ ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕੀਤੇ ਨੇ। ਜਿਹੜਾ ਕਣਕ ਦਾ ਰੇਟ ਲਗਭਗ ਇਕੱਤੀ ਸੌ ਬੱਤੀ ਸੌ ਰੁਪਏ ਤੱਕ ਜਿਹੜਾ ਚੱਲ ਰਿਹਾ, ਬੱਤੀ ਸੌ ਪੰਜਾਹ ਰੁਪਏ ਦਾ ਟੋਪ ਦਾ ਰੇਟ ਰਿਹਾ। ਅਤੇ ਅੱਜ ਜਿਹੜਾ ਰਾਜਸਥਾਨ ਜਿਹੜੀ ਸਰਕਾਰ ਵੱਲੋਂ ਜਿਹੜਾ ਵੱਡਾ ਐਲਾਨ ਕੀਤਾ ਗਿਆ, ਇੱਕ ਸੌ ਪੱਚੀ ਰੁਪਏ ਦਾ ਜਿਹੜਾ ਬੋਨਸ ਦਿੱਤਾ ਜਾਵੇਗਾ, ਅਤੇ ਇਸ ਕਰਕੇ ਰਾਜਸਥਾਨ ਦੇ ਕਿਸਾਨ ਜਿਹੜੇ ਉਹ ਕਣਕ ਉਹਨਾਂ ਦੀ ਕਣਕ ਵਿਕੇ ਜੀ ਪੱਚੀ ਸੌ ਪੰਜਾਹ ਰੁਪਏ ਜਿਹੜੀ ਕਣਕ ਉਹਨਾਂ ਦੀ ਐਮ ਐਸ ਪੀ ਮੰਨ ਕੇ ਚੱਲ ਸਕਦੇ ਨੇ, ਕਿਉਂਕਿ ਇੱਕ ਸੌ ਪੱਚੀ ਰੁਪਏ ਦਾ ਜਿਹੜਾ ਬੋਨਸ ਦੇਣਾ ਗਾ ਉਹਨਾਂ ਨੇ ਅਤੇ ਚੌਵੀ ਸੌ ਪੱਚੀ ਰੁਪਏ ਦਾ ਜਿਹੜਾ ਰੇਟ ਐਮ ਐਸ ਪੀ ਦਾ ਗਾ। ਇਹ ਰਾਜਸਥਾਨ ਸਰਕਾਰ ਨੇ ਜਿਹੜਾ ਕਿਸਾਨਾਂ ਨੂੰ ਉਤਸ਼ਾਹਿਤ ਕਰ ਕਰਨ ਲਈ ਜਿਹੜਾ ਇੱਕ ਸੌ ਪੱਚੀ ਰੁਪਏ ਦਾ ਜਿਹੜਾ ਬੋਨਸ ਦਿੱਤਾ ਗਾ, ਇਹ ਹੁਣ ਪੱਚੀ ਸੌ ਪੱਚੀ ਪੱਚੀ ਸੌ ਪੰਜਾਹ ਰੁਪਏ ਜਿਹੜਾ ਐਮ ਐਸ ਪੀ ਦੇ ਹਿਸਾਬ ਨਾਲ ਮਤਲਬ ਰੇਟ ਕਣਕ ਜਿਹੜੀ ਵਿਕੇਗੀ। ਅਤੇ ਕੱਲ੍ਹ ਨੂੰ ਨਵੀਂ ਵੀਡੀਓ ਨਾਲ ਮਿਲਦੇ ਹਾਂ ਜੀ, ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।